ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਆਪਾਂ ਤਿਆਰ ਆ। ਪਾਲ ਨੂੰ ਕਰਿਆ ਮੈਸੇਜ, ਕੰਮ ਦਾ ਰਿਪਲਾਈ ਆ ਗਿਆ, ਪਾਲ ਅਜੇ ਬੋਲਿਆ ਨਹੀਂ। ਦੇਖਦੇ ਹਾਂ ਕੀ ਬਣਦਾ ਹੁਣ। ਕੱਲ੍ਹ ਲਾਈਟ ਚੇਂਜ ਕਰ ਲਈਏ। ਉਹ ਕਹਿੰਦੇ ਨੀਲੀ ਲਾਈਟ ਪਿੱਛੋਂ ਵੱਧ ਪੈਂਦੀ ਅੱਖਾਂ 'ਚ। 3 ਵੱਜ ਕੇ 40 ਮਿੰਟ ਹੋ ਗਏ। ਲੋ ਜੀ, ਲੱਗਿਆ ਹੁਣ ਤੁਰਨ।
ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ।
ਚਲੋ ਜੀ।
ਵਾਹਿਗੁਰੂ।
ਲਓ ਜੀ, ਦਰਗਾਹਪੁਰ ਆ ਗਏ ਪਾਲ ਵੀਰ ਜੀ ਨੂੰ ਲੈਣ ਵਾਸਤੇ। ਚੱਲ ਪਏ ਹੁਣ ਜੀ।
ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ।
ਮੈਂ ਤਾਂ ਚਹਿਲ ਤੋਂ ਗਾਹਾਂ ਏਕਮ ਪੈਲੇਸ ਕੋਲ ਵਗ ਗਿਆ ਸੀ, ਉੱਥੋਂ ਮੁੜ ਕੇ ਆਇਆ। ਨਾ ਮੈਂ ਕਿਹਾ ਚੱਲ ਫਿਰ ਮੈਂ ਇੱਧਰ ਨੂੰ ਚੱਲਦਾ, ਖੜਨਾ ਕਾਹਨੂੰ ਉੱਥੇ, ਕਾਹਨੂੰ ਖੜੂ ਮੈਂ। ਮੈਂ ਉਹ ਮੇਰੇ ਮਨ 'ਚ ਇਹ ਤੀ, ਮੈਂ ਕਿਹਾ ਅਜੇ ਦਰਗਾਹਪੁਰ ਤੋਂ ਹੀ ਜਾਊਂ, ਉੱਥੋਂ ਮਾੜੀ ਜੀ ਵੀਡੀਓ ਸਟਾਰਟ ਕਰਾਂਗੇ।
ਉਹ ਵੀ ਪੂਰਾ ਹੋ ਗਿਆ।
ਹੋਰ। ਬਸ, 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 ਅੱਜ ਕੱਢਣਗੇ ਅੱਗ ਫਿਰ ਇਹ। ਸਤਿ ਸ਼੍ਰੀ ਅਕਾਲ ਜੀ।
ਗੂੰਗਾ ਪਹਿਲਵਾਨ ਰੱਖਦਾ ਵੀਰੇ। ਉਹ ਰਿਪਲਾਈ ਨਹੀਂ ਕਰਦਾ ਇਹ ਜਮਾਂ।
ਨਾ, ਨਾ, ਅੱਜ ਤਾਂ ਬੋਲ ਪਏ ਸੀ ਪਹਿਲੇ ਹੀ।
ਹੈਂ?
ਪਹਿਲੇ ਹੀ ਬੋਲ ਪਏ ਸੀ ਅੱਜ ਤਾਂ।
ਅੱਜ ਤਾਂ ਫਿਰ ਤਿੰਨੇ ਇਕੱਠੇ ਇੱਕ ਸਾਰ ਦੇ ਕਰ ਲਏ, ਫਿਰ ਆ ਕੇ ਗੱਡੇ ਚੋਂ ਸਾਈਕਲ ਦੇ ਟਾਇਰਾਂ ਚੋਂ। ਬਾਬਾ ਮਲਕ ਮਲਕ ਦਾ ਹੁੱਡਾ, ਸਾਨੂੰ ਤਾਂ ਹਿਸਾਬ ਹੀ ਨਹੀਂ ਆਇਆ ਇਹਦਾ। ਨਾਲੇ ਪਾਲ ਕਹਿੰਦਾ ਮੈਂ ਤਾਂ ਬਹੁਤ ਦਿਨਾਂ ਬਾਅਦ ਆਇਆ ਕਹਿੰਦਾ।
ਬਿਮਾਰੀ ਦੀ ਅਰਜ਼ੀ ਭੇਜ ਰਿਹਾ ਸੀ।
ਹੋਰ ਇਹਦਾ ਮੈਂ ਪਿੰਡੋਂ ਲੈ ਕੇ ਆਇਆ ਇਹਨੂੰ, ਦਰਗਾਹਪੁਰ ਤੋਂ ਲੈ ਕੇ ਆਇਆ ਜਾ ਕੇ।
ਇਹਦਾ ਫਿਰ ਇਹਦਾ ਨਿੱਕਰ ਨੁੱਕਰ ਪਵਾ ਕੇ ਤਿਆਰ ਕਰਕੇ ਲੈ ਕੇ ਆਇਆ। ਇਹਦਾ ਮੁੱਕਰਦਾ ਸੀ।
ਹੋਰ। ਦੇਖ ਲਓ ਤੁਸੀਂ ਮਾਸਟਰਾਂ ਦੀ ਪੰਕਚੁਅਲਿਟੀ ਹੈ। ਦੇਖ ਲੈ ਲੈ, ਸਾਈਕਲ ਲਿਆਂਦਾ ਨਵਾਂ ਪਰ ਲੇਟ ਪਹਿਲੇ ਦਿਨ ਹੀ, ਪਹਿਲੇ ਹੀ ਸਾਈਕਲ ਦੇ।
ਨਾ, ਮੈਂ ਤਾਂ ਕਿਹਾ ਹੋਏਗਾ।
ਲਓ ਜੀ ਮੈਨੇਜਰ ਸਾਹਿਬ।
ਸਵੇਰੇ 3 ਵਜੇ ਉੱਠਿਆ, ਫਿਰ ਬਾਕੀ ਰਹਿੰਦੀ ਕਸਰ ਮਾੜੀ ਮੋਟੀ ਉਹ ਵੀ ਕੱਢੀ।
ਉਹ ਕਸਰ ਕੱਢੀ ਹੈ।
ਮਹਾਰਾਜ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਵਧਾਈਆਂ ਜੀ।
ਹੋਰ ਜੀ, ਕਾਇਮ ਹੋ?
ਵਧੀਆ ਯਾਰ।
ਆਹ ਲਿਆਂਦੀ ਆ ਭਾਈ ਇਹਨੇ ਗੱਡੀ ਨਵੀਂ।
Yes sir.
ਪਾ ਦੇ ਵੀਡੀਓ ਚ।
ਇਹ 10 ਥੋੜਾ ਜਿਹਾ ਰਾਤ।
ਇਹ ਲੈ ਕੇ ਆਏ ਨੇ ਰਾਤ ਹਨੇਰੇ ਹੋਏ।
10 ਗਿਆ।
ਕੈ ਵਜੇ ਪਹੁੰਚੇ?
ਤੇ 10।
ਇਹ ਪਹੁੰਚੇ 10 ਵਜੇ ਨੇੜੇ ਤੇੜੇ।
10 ਵਜੇ ਆਏ ਨੇ ਰਾਤ।
ਵੀਰ ਨਾ ਇਹ ਰੋਟੀ ਛੱਡੀ ਬੈਠਾ ਸੀ ਹਫ਼ਤੇ 10 ਦਿਨ ਤੋਂ।
ਹਾਂ।
ਗੁਲਾਬ ਜਾਮਣ ਚੱਲਦਾ ਸੀ।
ਤੇ ਕੱਲਾ ਫਰੂਟ ਤੇ ਹੀ ਚੱਲ ਰਿਹਾ ਸੀ ਤੇ ਮਠਿਆਈ ਦੀ ਚੱਲ ਰਿਹਾ ਸੀ, ਕਹਿੰਦਾ ਮੈਨੂੰ ਸਾਈਕਲ ਲੈ ਕੇ ਦਿਓ।
ਗੁਲਾਬ ਜਾਮਣ
ਹੁਣ ਰੈਲਾ
ਇਹ ਵਿਚਾਰਾ ਰਾਤ ਸੁੱਤਾ ਵੀ ਨਹੀਂ ਹੈ ਚਾਅ ਚਾਅ।
ਹੋਰ।
ਆ ਦੇਖ ਇੱਧਰ ਵੀਰੇ, ਹੈਲੋ।
ਖਾਲਣਾ ਕਹਿਣਗੇ ਭੈਣ।
ਆਈ ਨਹੀਂ ਉਹ ਮਨੀ।
ਮਨੀ ਨੂੰ ਲਾਓ ਫੋਨ।
ਲਾ ਲਓ, ਆ ਜਾ।
ਮਨੀ ਦਾ ਕੱਲ੍ਹ ਫੋਨ ਕਰ ਰਿਹਾ ਸੀ, ਕਹਿੰਦਾ ਵੀਰ ਜੀ ਕੋਈ ਬੋਲਿਆ ਹੀ ਨਹੀਂ ਹੈਗਾ।
ਉਹਦੇ ਆ ਕੇ ਬਾਬਾ ਡਾਂਗ ਲੈ ਕੇ ਤੁਹਾਡੇ ਪਿੱਛੇ ਹੀ ਆਉਂਦਾ, ਮੈਨੂੰ ਤਾਂ ਇਹ ਲੱਗਦਾ।
ਲੇਟ ਹੀ ਹੋ ਗਿਆ ਭਾਈ ਟਾਈਮ ਦੇ ਕੇ।
ਸਤਿ ਸ਼੍ਰੀ ਅਕਾਲ ਜੀ।
ਬੱਲੇ ਮਨੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਤਾਂ ਭਾਈ ਰੋਡ ਬਾਈਕ ਵਾਲੇ ਹੋ ਗਏ, ਹੁਣ ਬਚ ਕੇ ਰਹੀਂ ਇਹਨਾਂ ਤੋਂ।
ਹਾਂ, ਤਿੰਨ।
ਹਾਂ।
ਤਿੰਨ ਆਪਾਂ ਦੋਵੇਂ ਆ।
ਮਨੀ ਕਾ ਬਚ ਕੇ ਕਹਦਾ ਕਿ ਮੈਂ
ਤਿੰਨ ਆਪਾਂ ਦੂਸਰੇ ਆ, ਇਹ ਦੂਸਰੇ।
ਆਪਾਂ
ਪਿੱਛੇ ਮੁੜ ਜਾਣਾ ਹੁਣ, ਪਹਿਲਾਂ ਕਹਿੰਦੇ ਮੁੜ ਜਾਂਦਾ ਕਿ ਤਾਂ ਹੀ ਫੋਨ ਕਰ ਰਹੇ ਸੀਗੇ।
ਤਾਂ ਹੀ ਤਾਂ ਕਰ ਰਹੇ ਸੀ ਵੀ ਉਹੋ ਜਿਹੀ ਤਿਆਰੀ ਨਾਲ ਆਈਂ ਭਾਈ ਰੋਡ ਬਾਈਕ ਵਾਲੇ ਨੇ।
ਅਸੀਂ ਤਾਂ ਦੋਵੇਂ ਮਿੰਨਤਾਂ ਕਰਦਾ ਤੇ ਮੁੜ ਜਾਵੇ।
ਇਹ ਐਂ ਕਹਿ ਰਿਹਾ ਸੀ, ਕਹਿੰਦਾ ਪਿੱਛੇ ਮੁੜ ਕੇ ਭਜਾ ਕੇ ਲਿਆਉਂਗਾ।
ਹਾਂ।
ਬਚ ਜਾ, ਬਚ ਜਾ, ਬਚਿਆ ਤਾਂ ਫੜ ਲੈ।
ਚਲੋ ਜੀ ਫਿਰ।
ਤਾਂ ਹੀ ਕਰ ਲਿਆ ਦੂਸਰੇ ਨਵਾਂ।
ਓ ਹੈਲੋ, ਤੇਰੇ ਗੋਡੇ ਦੀਆਂ ਤੇੜਾਂ ਜਿਹੀਆਂ ਠੀਕ ਹੋ ਗਈਆਂ?
ਕਿਹੜੀ?
ਗੋਡਿਆਂ ਦੀਆਂ ਤੇੜਾਂ ਜਿਹੀਆਂ ਜਿਹੜੀਆਂ ਤੇਰੇ।
ਹਾਲੇ ਹੁਣ ਠੀਕ ਆ, ਹੁਣ ਹੁੰਦੀ ਆ, ਗਰਮੀ ਆ ਗਈ ਨਾ ਮੂਹਰੇ।
ਗਾਹਾਂ ਜੀਰੀ ਲਾਉਣੀ ਆ ਤੇ ਦੇਖ ਲੈ ਕਰਦਾ।
ਗਰਮੀ ਆ ਗਈ ਮੂਹਰੇ ਹੁਣ।
ਹਾਂ ਜੀ, ਕੋਈ ਗੱਲ ਨਹੀਂ, ਸਭ ਸੈੱਟ ਕਰ ਦਾਂਗੇ।
ਹਾਂ।
ਇਹਦੇ ਵਰਕਸ਼ਾਪ ਤੇ ਲਵਾ 500 ਇਹਦਾ ਸਕਿਨ ਤੇ
ਅੱਛਾ, ਹਾਂ, ਉਹ ਸੈੱਟ ਕਰਨੀ ਦੀ, ਠੀਕ
ਹਾਂ, ਇਹਦੇ ਉੱਤੇ।
ਕਿਤੇ ਭੁਲੇਖੇ ਨਾਲ ਇਹ ਵੈਲਡਿੰਗ ਨਾ ਭਰਨ ਲੱਗ ਜਾਵੇ ਤੇੜਾ।
ਇਹ ਲੀੜਾ ਆ, ਵੈਲਡਿੰਗ ਲੀੜਾ ਲੱਗ ਕੇ ਬੰਦ ਹੋ ਜਾਣਗੇ ਚਿਰਾਗ।
ਮੈਂ ਕਰਾਂ ਬੰਦ ਇਹਨਾਂ ਨੂੰ।
ਚਲੋ ਹੁਣ।
ਚਲੋ ਜੀ।
ਪੁਰਾਣੀ ਲਿਆਂਦੀ, ਨਵੀਂ ਨਹੀਂ। ਤੁਸੀਂ ਪਿੰਡ ਦੇ ਨਾਲ ਟਾਲ ਦਿਓ।
ਯਾਰ ਚੌਏ ਬਹੁਤ ਆ, ਜਿਵੇਂ ਨਿਆਣੇ ਨੀ ਹੁੰਦਾ ਵੀ ਟੱਲੀ ਜੀ ਲੱਗੀ ਹੁੰਦੀ ਆ, ਵਜਾਉਂਦੇ ਹੀ ਫਿਰਦੇ ਹੁੰਦੇ ਨੇ।
ਖੜਕਾਤਾ।
ਜਿਵੇਂ ਉਹਨੂੰ ਉਹਦੇ ਵਾਲਾ ਹੁੰਦਾ।
ਰਾਤ ਨੂੰ ਤਾਂ ਫੇਰ ਸਵੇਰ ਆ।
ਬਾਜਾ ਲਾਇਆ ਹੁੰਦਾ ਦੂਜੀ ਤੇਰੀ ਪੰਪੂ ਵਾਲਾ।
ਹਾਂ।
ਉਹ ਪੈਡਲ ਦੀ ਆਵਾਜ਼ ਆ ਜਾਵੇ, ਟੈਨਸ਼ਨ ਨਹੀਂ ਵੀਰੇ ਉਹ।
ਚਲੋ ਜੀ।
ਹੁਣ ਤਾਂ ਕਹਿਣਗੇ ਹੀ। ਕੀ ਦੇਖੀ।
ਚਲੋ ਚਲੋ, ਦੇਖੋ।
ਚਲਿਏ।
ਕਿੰਨੇ ਮਿਲ ਗਿਆ ਜੀ ਇਹ?
ਇਹ 12.5 ਦਾ ਤੇ 1000 ਰੁਪਏ।
ਪਲੱਸ ਦੋ ਬੰਦੇ ਨਾਲ ਗਏ ਤੇ ਉਹ 5000 ਦੀ ਸ਼ਾਪਿੰਗ ਕਰਕੇ ਆਏ ਨੇ, 3000 ਦਾ ਖਾਇਆ। ਇਹ ਲਖਵਿੰਦਰ ਵਾਲੇ ਰੇਟ ਦੱਸ ਰਿਹਾ ਮੈਂ।
ਉਹੀ ਪਤਾ।
ਤੇ
ਲਓ ਜੀ, ਸਿੱਧੂ ਵਾਲਾ ਨਹਿਰ ਟੱਪਿਆ ਇਹ ਬੰਦੇ ਕਹਿੰਦੇ ਚੱਲਾਂਗੇ ਹੌਲੀ, ਪਰ ਚੀਪਾਂ ਕਢਾਤੀਆਂ ਸਾਰਿਆਂ ਦੀਆਂ। ਮਹਾਰਾਜ, ਪ੍ਰਿੰਸੀਪਲ ਸਾਹਿਬ। ਹਾਂਜੀ ਮਨੀ ਜੀ, ਓਕੇ ਓਕੇ, ਚਲੋ ਚਲੋ।
ਓਕੇ ਜੀ, ਓਕੇ। ਫਿਰ
ਬੁਰਾ ਹਾਲ ਤੇ ਬਿਨਾਂ ਬਾਕੀ ਸਾਰਾ ਓਕੇ ਆ।
ਆ ਲੈ ਜੀ ਵੀਰੇ।
ਪਾਣੀ।
ਆਜੋ ਆਜੋ ਮਹਾਰਾਜ। ਜੇ ਹੌਲੀ ਸਪੀਡ ਤੀ ਇਹ, ਫਿਰ ਤੇਜ਼ ਕਿਹੜੀ ਆ? ਲੋ ਜੀ, ਪਹੁੰਚ ਗਏ ਪਟਿਆਲਾ ਦੁੱਖ ਨਿਵਾਰਨ ਸਾਹਿਬ।
ਹਾਂਜੀ ਪਾਲ ਵੀਰ ਜੀ, ਕੀ ਵਿਚਾਰ ਨੇ?
ਵਿਚਾਰ ਠੀਕ ਨੇ ਜੀ, ਥੋੜਾ ਜਿਹਾ ਹੱਥ ਨੇ ਹੈਰਾਨ ਕਰਿਆ।
ਅੱਛਾ ਅੱਛਾ।
ਬਾਕੀ ਤਾਂ ਸਾਰਾ ਕੁਝ ਠੀਕ ਹੈ।
ਸੱਟ ਲੱਗੀ ਜਿਹੜੀ?
ਅੱਛਾ, ਉਹ ਜਿਹੜਾ ਗਿਰਿਆ ਹੋਇਆ ਸੀ ਨਾ, ਉਹ ਹੋ ਗਿਆ।
ਹਾਂ ਜੀ ਹਾਂ।
ਕੱਲ ਤਾਂ ਬਹੁਤ ਦੁੱਖ ਮਨਾਇਆ ਮਾਸਟਰ ਜੀ ਨੇ, ਕਹਿੰਦੇ ਇੱਧਰ ਦੀ ਜਾਣਾ ਹੀ ਹੈ ਨਹੀਂ ਨਾਭੇ ਕੰਨੀ ਦੀ, ਕਹਿੰਦੇ ਸਾਡਾ ਪਾਲ ਵੀਰਾ ਕਰ ਗਿਆ।
ਕਿਵੇਂ? ਨਾ, ਉਹ ਮੈਂ ਦੇਖਿਆ ਤਾਂ ਹੈਗਾ ਸਾਲਾ, ਹੈ ਤਾਂ ਜੰਪ ਐਡਾ ਕੋਈ ਖਾਸ ਨਹੀਂ ਸੀ।
ਉਹ ਬਸ
ਉਹ ਕੁਦਰਤੀ ਹੋ ਗਿਆ।
ਚੱਕਰ ਪੈ ਗਿਆ।
ਅਚਾਨਕ ਹੀ ਹੋ ਗਿਆ ਜਾਂ ਧਿਆਨ ਨਹੀਂ ਪਿਆ।
ਨਹੀਂ ਨਹੀਂ, ਉਹ ਚੱਕਰ ਪਤਾ ਕੀ ਪੈ ਗਿਆ, ਉਹ ਜਦ ਮੈਂ ਬੈਟਰੀ ਠੀਕ ਕਰਨ ਲੱਗਿਆ, ਉਹ ਸਾਈਕਲ ਉਬੜਿਆ, ਉੱਬੜ ਕੇ ਜਿਹੜਾ ਹੱਥ ਸੀ ਇਹ ਸਾਲਾ ਮੂਹਰੇ ਬ੍ਰੇਕਾਂ ਨੂੰ ਪਿਆ।
ਹਾਂ, ਧਿਆਨ ਨਹੀਂ ਸੀ ਨਾ।
ਮੈਂ ਉੱਥੋਂ ਹੀ ਜਦੇ ਪਲਟਿਆ ਬਸ, ਹੋਰ ਤਾਂ ਕੁਝ ਨਹੀਂ ਹੋਇਆ। ਉਹ ਤਾਂ ਜੰਪ ਇੰਨਾ ਕੁ।
ਇਹਦਾ ਮੈਂ ਥੋੜੀ ਹੋ ਗਿਆ ਮੈਂ।
ਮੈਂ ਵੀਡੀਓ ਰੀਪਲੇ ਕਰ ਕਰਕੇ ਦੇਖ।
ਹਾਂ ਹਾਂ ਹਾਂ, ਜਦ ਮੈਂ ਲੱਭ ਜਾਂਦਾ ਸਟੰਟ ਉਹੀ ਦੇਖਦਾ ਵੀ ਹੋਇਆ ਕੀ।
ਕਿਹੜੀ ਐਪ ਤੋਂ ਮਿਲਦਾ ਜੀ ਕੁੱਤਾ ਉਹ?
ਕਿਸੇ ਹੋਰ ਤੋਂ ਮੰਗਾਇਆ ਜੱਸਰ ਨੇ।
ਐਮਾਜ਼ਨ ਤੋਂ ਮੰਗਾਇਆ ਜੀ ਮੈਂ।
ਨਹੀਂ ਨਹੀਂ,
ਨਹੀਂ, ਕੋਈ ਹੋਰ ਦੱਸਿਆ।
ਐਮਾਜ਼ੋਨ ਤੋਂ ਤੁਸੀਂ ਮੰਗਾਇਆ ਸੀ ਮਹਿੰਗਾ, ਫਿਰ ਤੁਸੀਂ ਕਿਸੇ ਹੋਰ ਤੋਂ ਮੰਗਵਾਇਆ ਸੀਗਾ। ਤੁਸੀਂ ਕਿ ਉੱਥੋਂ ਸਸਤਾ ਮਿਲਦਾ ਹੈ।
ਐਮਾਜ਼ਨ ਤੋਂ ਮੰਗਾਇਆ ਸੀ, ਜਿਹੜਾ ਮੈਂ ਮੰਗਾਇਆ ਸੀ ਉਹ ਮਹਿੰਗਾ ਸੀਗਾ, ਹੁਣ 5-4 3 ਮੰਗਾਇਆ ਤਾਂ ਉਹ ਸਸਤਾ, ਉਹੀ ਸੇਮ ਸੀ।
ਨਹੀਂ ਜੱਸਰ, ਪਤਾ ਕੀ ਮੈਂ ਤੁਹਾਨੂੰ ਦੱਸਦਾ, ਤੁਸੀਂ ਪਹਿਲਾਂ ਮੰਗਾਇਆ ਤੁਹਾਡੇ ਵਾਲਾ ਕੁੱਤਾ ਜਿਹਾ,
ਖਾਲੀ ਬਾਟੀ ਹਿਣਕਦੀ ਉੱਤੇ ਨਹੀਂ ਜਿਹਦੀ, ਮੈਂ ਕਹਿੰਦਾ ਨੇ ਖਾਲੀ ਘੋੜੀ ਹਿਣਕਦੀ ਉੱਤੇ ਨਹੀਂ ਦਿੰਦਾ ਵੀਰ।
ਫਿਰ ਤੁਸੀਂ ਪੈਕ ਬੰਦੇ ਮੋੜਤਾ ਜੀ। ਤੁਸੀਂ ਕਹੇ ਮੈਨੂੰ ਹੋਰ ਪਾਸ ਸਸਤਾ ਮਿਲਦਾ, ਫਿਰ ਤੁਸੀਂ ਮੇਰਾ ਵੀ ਉੱਥੋਂ ਮੰਗਾਇਆ ਸੀਗਾ।
ਚਾਹ ਕਰਕੇ ਆ ਗਏ ਉਰੇ ਜੀ।
ਹੈ।
ਮੈਂ ਚਾਹ ਕਰਕੇ ਆ ਗਏ ਜੀ।
ਹਾਂ ਹਾਂ,
ਦੂਜੇ ਪਾਸੇ ਮੰਗਾਇਆ ਸੀ, ਇੱਥੋਂ ਕਿੱਥੋਂ ਮੰਗਾਇਆ ਸੀ?
ਕਿਸੇ ਜਾਲੀ ਐਪ ਤੋਂ ਮੰਗਾਇਆ ਸੀ।
ਜਸਨ ਤਾਂ ਕਹਿੰਦਾ ਮੈਂ ਯੂਨੀਵਰਸਿਟੀ 'ਚ ਲੱਗਣਾ।
ਲਓ ਜੀ, ਬੰਦੇ ਚੱਲ ਪਏ ਪਹਿਲਾਂ, ਮੈਂ ਰਹਿ ਗਿਆ ਪਿੱਛੇ, ਉਹ ਜਾ ਰਹੇ ਨੇ।
ਹਾਂਜੀ ਕੋਚ ਸਾਹਿਬ,
ਹਾਂਜੀ ਸਾਹਿਬ ਜੀ, ਪਨੀਰ ਦੀ ਬਾਟੇ ਛਕ ਲਏ ਦੋ ਦੋ, ਬੜਾ ਲਾਲਚ ਨਹੀਂ ਕਰਦੇ ਬਾਹਲਾ ਦਾ ਕੀ ਫਾਇਦਾ।
ਕੀ ਵਿਚਾਰ? ਆਹੋ ਠੀਕ ਹੈ।
ਹੁਣ ਮੁੰਡਾ ਕਹਿੰਦਾ ਫੋਟੋ ਸ਼ੋਟੋ ਖਿੱਚ ਲਈ ਇੱਕ ਅੱਧੀ ਚੱਲ।
ਕਹਿੰਦੇ ਚਲੋ, ਮੈਂ ਕਿਹਾ ਪਿੱਛੇ ਵੀਡੀਓ ਬਣਦੀ ਆ, ਹੌਲੀ ਹੌਲੀ ਆਉਣੀ ਆ।
ਨਾ ਠੀਕ ਹੈ, ਉਹਨਾਂ ਦਾ ਵੀ ਮਾਰਿਆ ਜੀ ਕੈਮਰਾ, ਮੁੰਡੇ ਗੁੱਸਾ ਕਰ ਜਾਣਗੇ।
ਹਾਂ, 5:30 ਹੋਣੇ
ਹਾਂਜੀ।
ਵੀਡੀਓ।
ਹਾਂਜੀ ਹਾਂ।
ਠੀਕ ਆ, ਟਾਈਮ ਕਿੰਨਾ ਹੋ ਗਿਆ?
ਮੈਨੇਜਰ ਸਾਹਿਬ। ਹਾਂਜੀ ਪਾਲ ਜੀ।
ਹੱਥ ਚੋਂ ਕੈਮਰਾ ਛੱਡ ਦੇ।
ਹੈਂ, ਆ ਜਾਓ ਵੀ, ਆ ਜਾਓ ਮੁੰਡਿਓ।
ਕੈਮਰਾ ਜਿਹਾ ਦੇਖ ਕੇ ਨਾ ਸਰੀਰ ਚੱਕਦੇ ਨੇ ਇਹ। ਹਾਂ, ਐ ਜਾ ਐ ਕਰਦਾ।
ਚਲੋ ਜੀ ਮੁੰਡਿਓ, ਵਾਰੀ ਵਾਰੀ ਅੱਗੇ।
ਚਲੋ ਜੀ।
ਹਾਂਜੀ, ਆ ਜਾਓ, ਆ ਜਾਓ। ਅੱਛਾ, ਇੱਕ ਬੰਦਾ ਹੋਰ ਰਹਿ ਗਿਆ ਜੀ ਪਿੱਛੇ। ਆਹਾ ਹਾ, ਵਜਾਇਓ ਕਰਾਂ। ਲਾ ਦੇ ਮੁੰਡੇ ਨੇ ਸਾਈਕਲ ਲਾਈਨ 'ਚ, ਹਜੇ ਤਿਆਰੀਆਂ
ਲੈ ਫੋਟੋ ਖਿੱਚੀ।
ਆਹ ਉੱਤੇ ਖੜਦੇ ਹਾਂ ਅਸੀਂ ਉੱਪਰ।
ਕਰਦੇ ਨੇ। ਹੈਂ, ਆ ਉੱਪਰ ਖੜਦੇ ਹੋ, ਤਿਆਰੀਆਂ ਕਰਦੇ ਹੋ ਜੀ।
ਉੱਪਰ ਖੜਦੇ ਹਾਂ ਅਸੀਂ।
ਉੱਤੇ ਬੈਠ ਵਾਧੂ ਦਾ ਉਹ ਸੀਟ ਤੇ ਚੜ ਕੇ।
ਹਾਂ।
ਉਹਦੇ ਉੱਪਰ ਤੇਰੇ ਤਾਂ ਪੈਰ ਵੀ ਲੱਗ ਜਾਣਗੇ ਹੇਠੋਂ।
ਚੱਲ ਤਾਂ ਚੜ ਤਾਂ ਓਏ। ਐ ਕਹਿੰਦਾ ਤਕੜਾ ਬੰਦਾ ਆਈ ਚੜਦਾ।
ਸਾਡੇ ਤਾਂ ਨਹੀਂ ਲੱਗਣੇ। ਐ ਦੇਖ ਲਈ ਕਿਤੇ ਡਿੱਗੇ ਨਾ ਜਾਵੇ ਕਿਤੇ।
ਬਾਹਰ ਚੜ ਸਕਦਾ ਇੰਨੀ ਉੱਚੀ ਦਾ ਭਾਈ।
ਮੇਰਾ ਚੱਕਿਆ ਵਾ ਮੇਰਾ
ਸਾਈਕਲ ਚੱਕਿਆ ਹੋਇਆ ਵਾ।
ਹੈਂ, ਆਹੋ ਇਹਦਾ ਹੈ।
ਤਾਂ ਚੱਕਿਆ ਵਾ ਹੀ ਆ।
ਚੜ ਜਾਓ ਤੁਸੀਂ ਵੀ ਉੱਪਰ।
ਜਾ ਕੇ ਬੈਠ ਗੱਡੀ ਤੇ ਯਾਰ।
ਇੱਥੇ ਆਵਾਂ ਨੂੰ ਬੁਲਾ ਲੈਂਦੇ, ਆਪਾਂ ਫੋਟੋ ਖਿੱਚਣ ਨੂੰ ਸਾਰੇ ਇਕੱਠੇ ਆ ਜਾਣ।
ਜਾ ਕੇ ਨੂੰ ਬਿਠਾਉਂਦੇ ਆ ਗੱਡੀ ਤੇ।
ਮੈਂ ਕਿਹਾ ਮੈਡਮ ਆ ਗਈ।
ਪੈਰਾਂ ਭਾਰ
ਕਾਕੇ ਨੂੰ ਚੱਕ ਕੇ ਹੀ ਬਿਠਾਉਣਾ ਪਊਗਾ।
ਕਾਹਨੂੰ ਤੂੰ ਬੜਾ।
ਉਹ ਤਾਂ ਜੱਸਰ ਕੋਈ ਕੁਛ।
ਦੇਖੋ ਉਹ ਪਿੱਛੋਂ ਖਿੱਚਣਾ ਸਾਈਕਲ ਆ ਕੇ।
ਨਾ ਨਾ, ਉਹ ਦੇਖੋ ਉੱਪਰ ਕੀ ਬੈਠਾ ਹੈ।
ਹਾਂ,
ਉਹ ਪਿੱਛੋਂ ਪਿੱਛੋਂ ਫੋਟੋ ਖਿੱਚ।
ਹਾਂ,
ਨਾਲ ਵੀਡੀਓ ਚੱਲਦੀ।
ਪਿੱਛੋਂ ਪਿੱਛੋਂ ਖਿੱਚ, ਪਿੱਛੋਂ।
ਉਹ ਪਿੱਛੋਂ ਖਿੱਚਦੇ ਯਾਰ ਫੋਟੋ, ਵੀਡੀਓ ਬੰਦ ਕਰ।
ਖਿੱਚਦੇ ਆ ਫੋਟੋ ਵੀ। ਇੱਲਤੀ ਜਵਾਕ ਦਾ ਸਾਰਾ ਉੱਪਰ ਬੈਠਾ ਹੈ।
ਵੀਡੀਓ ਜਿਹੜੀ ਵਧੀਆ ਆਉਣੀ ਯਾਰ, ਆ ਵੀਡੀਓ ਜਿਹੜੀ ਵਧੀਆ ਆਉਣੀ ਯਾਰ ਵੀਰੇ।
ਦੇਖੀ ਢਿਗਾਣਾ ਜੀ ਪੈ ਗਈਆਂ ਦੀਆਂ।
ਲਓ ਜੀ ਮੁੰਡੇ, ਫੋਟੋਆਂ ਫੋਟੋਆਂ ਖਿੱਚ ਕੇ ਤੁਰ ਪਏ।
ਹਾਂਜੀ, ਕੀ ਕਹਿੰਦੀ ਆ ਰੋਡ ਬਾਈਕ?
ਉਹ ਐਂਡਾ ਵੀਰੇ ਨਿਆਰਾ ਜੀ ਪੂਰਾ।
ਉਹ ਭਾਈਆਂ ਤੋਂ ਕੱਢ ਦੋ ਮੂਹਰੇ ਫਿਰ।
ਜਮਾ ਜ਼ੋਰ ਲੱਗਦਾ ਜੀ।
ਚਲੋ ਚਲੋ ਕਰਾਂ ਫਿਰ। ਆ ਗਏ ਜੀ? ਚਲੋ ਫਿਰ ਕਰਾਂ।
ਫੋਟੋ ਖਿੱਚ ਕੇ ਦਮ ਲੈ ਰਿਹਾ ਸੀਗਾ।
ਬਸ ਠੀਕ ਆ। ਇਹ ਦਮ ਦਮਾਉਣ ਦਾ ਤਰੀਕਾ, ਬੋਤਲ ਸਿੱਟ ਦੋ, ਦਮ ਲੈ ਲਓ ਜਦੇ। ਹੋਰ ਹੈਂ,
ਰੋਡ ਬਾਈਕ ਦਾ ਨਜ਼ਾਰਾ, ਰੋਡ ਬਾਈਕ ਦੇ ਨਜ਼ਾਰੇ।
ਤੁਹਾਡੇ ਵਿਊ ਲਈਏ ਇੱਧਰ। ਹਾਂਜੀ, ਕੀ ਕਹਿੰਦੀ ਆ ਰੋਡ ਬਾਈਕ?
ਫੁੱਲ ਨਜ਼ਾਰੇ 20 25 ਆਰਾਮ ਨਾਲ, ਐ ਥਕਾਵਟ ਨਹੀਂ ਨੂੰ।
ਹਾਂ, ਸੁਖਾਲਾ ਕੰਮ ਜਾਣੀ। ਬਸ ਠੀਕ ਆ, ਤੁਹਾਡੀ ਥਕਾਵਟ ਉਤਰਨੀ ਚਾਹੀਦੀ ਆ। ਜਿਹੜੀ ਹੁਣ ਤੁਸੀਂ ਉਹ ਕਹਿਣ ਤੋਂ ਹਟ ਜਾਓਗੇ। ਆਏ ਹਾਏ,
ਮਨੀ ਦਾ ਭਾਅ ਲੱਗਿਆ ਵਾ।
ਹੈਂ, ਮਨੀ ਦਾ ਨਹੀਂ ਔਖਾ ਹੈਗਾ, ਉਹ ਤਾਂ ਤੂੰ ਫੱਟੇ ਚੱਕਦਾ ਹੁਣ।
ਨਹੀਂ ਐ ਨਾ, ਇੱਕ ਬੰਦਾ ਜਾਂ ਪਿੱਛੇ ਰਹਿੰਦਾ ਫਿਰ ਨਹੀਂ ਲਾਉਂਦਾ।
ਇਹ ਲੱਤ ਜੀ ਕਾਹਦੇ ਚੱਕੀ ਦੀ
ਚਲੋ ਚਲੋ ਚਲੋ, ਖਿੱਚੋ ਖਿੱਚੋ ਖਿੱਚੋ। 30 ਨਹੀਂ ਟੱਪੀ ਅਜੇ। ਆ ਬੱਬਰ ਸ਼ੇਰ ਟਪਾਊਗਾ 30। ਚੱਲ ਮੇਰਾ ਸ਼ੇਰ, ਚੱਲ ਚੱਲ ਚੱਲ, ਟੱਪ ਗਈ 30। ਸ਼ਾਬਾਸ਼ ਏ।
ਇਹ ਤੋਂ ਹੀ ਲਾਇਆ ਬੰਦੇ ਨੇ ਨੂੰ।
ਬਾਈ, ਇਹਦਾ ਕਮਾਲ ਕਰਤੀ।
ਹਾਂ,
ਜਿਹਨੂੰ ਰੋਡ ਬਾਈਕ ਲੈ ਕੇ ਦੇਤਾ, ਇਹ ਤਾਂ ਜੀਬਾਂ ਕਢਾ ਦੂ ਆਪਣੀਆਂ।
ਲੈ ਕੇ ਨਹੀਂ ਦੇਣਾ।
ਹੈਂ, ਇਹ ਨਹੀਂ ਹਟਦਾ ਬਈ। ਚੱਲ ਬਈ ਚੱਲ ਕੇਰਾਂ ਮੁੰਡਿਆ,
ਆ ਗਿਆ।
ਆ ਗਿਆ ਆ ਗਿਆ। ਤੂੰ ਤਾਂ ਬਿਨਾਂ ਦੂਰੋਂ ਵੀ ਆ ਜਾਣਾ, ਨੇੜੇ ਵੀ ਆ ਜਾਣਾ।
ਆਹ ਰੋਡ ਬਾਈਕ ਵਾਲਾ ਪਿੱਛੋਂ ਧੱਕਾ ਲਾ ਰਿਹਾ ਸਭ ਨੂੰ ਅੱਜ, ਜਦ ਕਿ ਫਰਜ਼ ਇਹਦਾ ਬਣਦਾ ਸੀ ਮੂਹਰੇ ਚੱਲਣ ਦਾ। ਤਾਂ ਹੀ ਤਾਂ ਗੱਲ ਆ ਯਾਰ, ਰੋਡ ਬਾਈਕ ਤੇ ਚੜਾਤਾ, ਹੁਣ ਉਹਦੀ ਜਾਨ ਲੈਣੀ ਆ ਤੁਸੀਂ ਨੇ। ਆਜੋ ਜੀ, ਅੱਗੇ ਆਜੋ।
ਚਲੋ ਬਾਜੋ।
ਤੁਹਾਨੂੰ ਪਿੰਡ ਸੰਭਾਲ ਐਨ ਚੰਗੀ ਤਰ੍ਹਾਂ।
ਹਾਂ।
ਲੈ ਕੇ ਗਿਆ ਸੀ ਨਾ ਪਿੰਡੋਂ ਸਵੇਰੇ, ਫਿਰ ਜਿਵੇਂ ਲੈ ਕੇ ਗਿਆ ਆਪਣੇ ਛੱਡ ਕੇ ਆਊਂ।
ਘਰੇ ਛੱਡ ਗਈ ਘਰੇ।
ਫਿਰ ਸਬੂਤ ਰਹਿ ਜੂ ਵੀ ਬੰਦਾ ਉਰੋਂ ਚੱਕਿਆ ਦੀ ਇੱਥੇ ਹੀ ਛੱਡਤਾ।
ਹਾਂ, ਇਹ ਤਾਂ ਗੱਲ।
ਫਿਰ ਨਹੀਂ ਦਰਗਾਹ ਪਰ ਤੇ ਕਈਆਂ ਨੇ ਕਾਨੇ ਕਾ ਮੁੰਡਾ ਲੈ ਗਿਆ ਸੀ, ਕਾਨੇ ਕੇ ਕਹੀ ਜਾਂਦੇ ਆ ਜੇ ਵੀ
ਨਾ ਹੀ ਉਹੀ ਚੱਲਦਾ, ਨਾ ਹੀ ਕਾਨੇ ਕਾ ਚੱਲਦਾ।
ਵੀ ਉਹਦੇ ਨਾਲ ਜਾਂਦਾ ਹੈ।
ਹਾਂ।
ਇੱਧਰੋਂ ਸੋਹਣੀ ਧੁੱਪ ਪੈਂਦੀ ਆ।
ਬਸ ਸਾਡੇ ਸਾਹਮਣੇ ਬਾਬਿਆਂ ਨਾਲ ਚੱਲਦਾ।
ਹਾਂ, ਲਓ ਜੀ, ਆ ਗਏ ਦਰਗਾਹ ਪਰ। 70 ਕਿਲੋਮੀਟਰ ਚਲਾ ਕੇ।
ਹਾਂ, ਦੁੱਧ ਪੀ ਕੇ ਚੱਲ।
ਨਾ ਨਾ, ਨਹੀਂ ਕਾਹਨੂੰ।
ਆ ਜਾ। ਹਾਂ, ਸੁਰਿੰਦਰ ਵੀ ਧੱਕਾ ਕਰਦਾ ਦੁੱਧ ਦਾ।
ਹਾਂ ਹਾਂ, ਦੇਖੋ ਸੁਰਿੰਦਰ ਸਿੰਘ ਜੀ। ਹੋਰ ਜੀ ਮਹਾਰਾਜ, ਬਾਹਲਾ ਜ਼ੋਰ ਨਾਲ ਲਾਇਆ ਕਰ।
ਹਾਂ, ਆ ਜਾ।
ਕਾਹਨੂੰ ਮੈਂ ਕਹਿੰਦਾ ਚੱਲ ਫਿਰ ਹੁਣ ਜਾ ਹਟਦਾ ਹੀ ਨਹੀਂ। ਲਓ ਜੀ, ਦਰਗਾਹ ਪਰ ਆ ਗਏ। ਪਾਲ ਸਿੰਘ ਦੇ ਘਰੇ ਜਾਂਦੇ ਆ, ਇਹਨਾਂ ਦੀ ਅੱਜ ਦੁੱਧ ਦੀ ਸੇਵਾ ਕਰਦੇ ਆ ਜੀ। ਲੈ ਵੀ ਘਰੇ ਐਨ ਤੈਨੂੰ ਸਿਰੇ ਲਾਤਾ ਲਿਆ ਕੇ। ਲਓ ਜੀ, ਪਾਲ ਸਿੰਘ ਜੀ ਨੇ ਕਰਤੇ ਕੇਲੇ ਸਟਾਰਟ ਦੁੱਧ ਨਾਲ।
ਹਾਂ, ਕਹਿੰਦੇ ਜ਼ੋਰ ਜ਼ੋਰ ਲੱਗਾ ਵਾ ਜ਼ਿਆਦੇ,
ਭਾਈ ਆਹ ਇਹਦੀ ਐਨਰਜੀ ਦਾ ਰਾਜ।
ਜ਼ੋਰ ਲੱਗਾ ਵਾ ਜ਼ਿਆਦੇ ਕਿ ਨਹੀਂ?
ਗੱਲ ਤਾਂ ਸਹੀ ਹੈ।
ਹਾਂ।
ਕੇਲਿਆਂ ਨਾਲ ਸੇਵਾ ਹੋ ਗਈ ਜੀ ਅੱਜ ਤਾਂ, ਨਾਲ ਦੁੱਧ ਦੇ ਗਲਾਸ।
ਹੂੰ। ਹੂੰ।
ਲਓ ਜੀ, ਪਾਲ ਨੂੰ ਪਿੰਡ ਛੱਡ ਕੇ, ਦੁੱਧ ਨਾਲ ਕੇਲੇ ਖਾ ਕੇ, ਪਾਲ ਕੋਲੋਂ ਚਹਿਲ ਆ ਗਏ। ਬੰਦਾ ਦੁਕਾਨ ਤੇ ਖੜਾ ਸਮਾਨ ਲੈਣ ਵਾਸਤੇ। ਗੈਰੀ ਸਿੰਘ ਜੀ ਆ ਗਏ ਦੁਕਾਨ ਤੇ। ਕਾਰ ਖੜੀ ਆ ਦੁਕਾਨ ਤੇ, ਉਹ ਫੋਨ ਕਰਿਆ ਸੀ ਉਹਨਾਂ ਨੇ ਸਮਾਨ ਵਾਸਤੇ।